ਇਸ ਦੀ ਮਾਰਕੀਟ ਦਾ ਸਭ ਤੋਂ ਵਧੀਆ ਜਰੀਆ ਹੈ ਸਕੂਲ ਤੇ ਕਾਲਜਸ। ਤੁਸੀਂ ਸਕੂਲ ਤੇ ਕਾਲਜਸ ਦੇ ਵਿੱਚ ਜਾ ਕੇ ਆਪਣੇ ਕਾਰਡਸ ਦਿਖਾਓ, ਨਾਲ ਇਹਨਾਂ ਦੇ ਰਿਜ਼ਲਟਸ ਦਿਖਾਓ, ਤਾਂ ਕਿ ਤੁਸੀਂ ਇਮੀਡੀਏਟਲੀ ਸਟੂਡੈਂਟਸ ਤੋਂ ਰਿਵਿਊ ਲੈ ਸਕੋ। ਅੱਜ ਕੱਲ੍ਹ ਦਾ ਜੋ ਯੂਥ ਹੈ, ਬਹੁਤ ਹੀ ਸਮਝਦਾਰ ਹੈ ਔਰ ਵਾਤਾਵਰਨ ਨੂੰ ਪਿਆਰ ਕਰਨ ਵਾਲਾ ਹੈ। ਜਦੋਂ ਵੀ ਸਟੂਡੈਂਟ ਕਿਸੇ ਵੀ ਤਰ੍ਹਾਂ ਦੇ ਕਾਰਡਸ ਬਣਾਉਣਗੇ ਤੇ ਹਮੇਸ਼ਾ paper ਸੀਡ ਨੂੰ ਪਹਿਲ ਦੇਣਗੇ। ਇਸ ਤਰੀਕੇ ਦੇ ਨਾਲ ਉਹਨਾਂ ਦਾ ਕੰਮ ਵੀ ਹੋ ਜਾਏਗਾ ਔਰ ਇਹਦੇ ਨਾਲ paper ਸੀਡ ਜਿਹੜੇ ਨੇ ਉਹ ਪਾਪੂਲਰ ਵੀ ਹੋਣਗੇ ਔਰ ਤੁਹਾਡੇ ਬਿਜ਼ਨਸ ਨੂੰ ਵੀ ਇੱਕ ਵਧੀਆ ਬੈਂਡਵਿਡਥ ਮਿਲ ਜਾਏਗੀ। ਔਰ ਦੂਸਰੇ ਨੰਬਰ ਤੇ ਆਉਂਦਾ ਹੈ ਪ੍ਰਿੰਟਿੰਗ ਪ੍ਰੈਸ। ਦੋਸਤੋ, ਪ੍ਰਿੰਟਿੰਗ ਪ੍ਰੈਸ ਵਾਲਿਆਂ ਨਾਲ ਡੀਲ ਕਰਨਾ ਇੱਕ ਸਮਝਦਾਰੀ ਵਾਲਾ ਕੰਮ ਹੈ। ਇੱਥੇ ਲੋਕ ਬਲਕ ਦੇ ਵਿੱਚ ਕਾਰਡ ਬਣਾਉਣ ਆਉਂਦੇ ਨੇ, ਬਿਜ਼ਨਸ ਕਾਰਡ ਬਣਾਉਣ ਆਉਂਦੇ ਨੇ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਪ੍ਰਿੰਟ ਕਰਾਉਣ ਆਉਂਦੇ ਨੇ। ਇਹਨਾਂ ਚੀਜ਼ਾਂ ਦੇ ਨਾਲ ਨਾਲ ਇੱਥੇ ਵਿਆਹ ਵਾਲੇ ਕਾਰਡ ਵੀ ਛਾਪੇ ਜਾਂਦੇ ਨੇ। ਜੇਕਰ ਅਸੀਂ ਕਿਸੇ ਵੀ ਪ੍ਰਿੰਟਿੰਗ ਪ੍ਰੈਸ ਦੇ ਨਾਲ ਕੰਟਰੈਕਟ ਕਰਦੇ ਹਾਂ, ਉਹਨਾਂ ਨੂੰ ਇੱਕ ਥੋੜਾ ਜਿਹਾ ਕਮਿਸ਼ਨ ਜਾਂ ਮਾਰਜਨ ਦਿੰਦੇ ਹਾਂ, ਤਾਂ ਸਾਡੇ ਕਾਰਡ ਨੂੰ ਉਹ ਹਮੇਸ਼ਾ ਪ੍ਰੈਫਰੈਂਸ ਦੇਣਗੇ। ਇਸ ਤਰੀਕੇ ਦੇ ਨਾਲ ਬਲਕ ਵਿੱਚ ਤੁਹਾਡੇ ਕੋਲ ਆਰਡਰ ਵੀ ਆ ਜਾਏਗਾ। ਤੁਸੀਂ ਇੱਕ ਵਾਇਰਲ ਨਿਊਜ਼ ਜ਼ਰੂਰ ਦੇਖੀ ਹੋਏਗੀ ਸੋਸ਼ਲ ਮੀਡੀਆ ਤੇ, YouTube ਤੇ ਜਾਂ ਫਿਰ ਕਿਸੇ ਹੋਰ ਪਲੇਟਫਾਰਮ ਤੇ, ਜਿੱਥੇ ਉਹ ਵਿਆਹ ਦੇ ਕਾਰਡ ਦੇ ਨਾਲ ਨਾਲ ਜੋੜਾ ਜੋ ਹੈ ਉਹ ਇੱਕ ਪੌਦਾ ਵੀ ਨਾਲ ਦਿੰਦਾ, ਤਾਂ ਕਿ ਵਾਤਾਵਰਨ ਦੀ ਜੋ ਸਾਂਭ ਸੰਭਾਲ ਹੈ ਉਹ ਕੀਤੀ ਜਾ ਸਕੇ। ਇਸੇ ਤਰ੍ਹਾਂ ਹੋਰ ਲੋਕਾਂ ਨੇ ਵੀ ਸੇਮ ਤਰ੍ਹਾਂ ਦੇ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਵਾਤਾਵਰਨ ਨੂੰ ਸਾਫ਼ ਰੱਖਣ ਦੇ ਲਈ ਉਹਨਾਂ ਨੇ ਇੱਕ ਇਨੀਸ਼ੀਏਟਿਵ ਲਿਆ। ਇਸ ਦੇ ਨਾਲ ਨਾਲ ਜਦੋਂ ਤੁਹਾਡੇ ਵਿਆਹ ਵਾਲੇ ਕਾਰਡ ਜਾਂ ਫਿਰ ਹੋਰ ਕਾਰਡ ਜਦੋਂ ਇੱਕ ਪੌਦੇ ਦਾ ਰੂਪ ਲੈ ਲੈਣਗੇ ਮਿੱਟੀ ਦੇ ਵਿੱਚ ਜਾ ਕੇ, ਤਾਂ ਉਹ ਹੋਰ ਵੀ ਵਾਤਾਵਰਨ ਦੇ ਅਨੁਕੂਲ ਵੀ ਹੋਏਗਾ ਔਰ ਲੋਕਾਂ ਦੇ ਲਈ ਇੱਕ ਯਾਦਗਾਰ ਵੀ ਬਣ ਜਾਏਗਾ। ਇਸ ਦੇ ਨਾਲ ਨਾਲ ਤੁਸੀਂ ਹੋਰ ਜਿਹੜੀਆਂ ਦੁਕਾਨਾਂ ਨੇ ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ, ਜਿਵੇਂ ਕਿ ਕੇਕ ਵਾਲੀਆਂ ਦੁਕਾਨ, ਸਟੇਸ਼ਨਰੀ ਦੀਆਂ ਦੁਕਾਨ, ਜਿੱਥੇ ਤੁਸੀਂ ਆਪਣੇ ਕਾਰਡ ਰਖਵਾ ਸਕਦੇ ਹੋ, ਲੋਕਾਂ ਨੂੰ ਗਾਈਡ ਕਰ ਸਕਦੇ ਹੋ ਇਸ ਚੀਜ਼ ਦਾ ਕੀ ਬੈਨੀਫਿਟ ਹੈ। ਔਰ ਜਦੋਂ ਵੀ ਕੋਈ ਵੀ ਬੱਚਾ ਕੇਕ ਲੈਣ ਲਈ ਆਉਂਦਾ ਜਾਂ ਫਿਰ ਸਟੇਸ਼ਨਰੀ ਤੋਂ ਕੁਝ ਲੈਣ ਲਈ ਆਉਂਦਾ, ਜਦੋਂ ਉਹਨਾਂ ਨੂੰ ਇੱਕ ਐਸਾ ਕਾਰਡ ਮਿਲੇਗਾ ਜਿਸ ਤੋਂ ਬਾਅਦ ਵਿੱਚ ਪੌਦਾ ਬਣ ਜਾਏਗਾ ਜਾਂ ਕੋਈ ਫਲਾਵਰ ਬਣ ਜਾਣਗੇ, ਤਾਂ ਲੋਕ ਮੈਨੂੰ ਲੱਗਦਾ ਕਿ ਇਸ ਚੀਜ਼ ਨੂੰ ਹੋਰ ਵੀ ਪ੍ਰੈਫਰੈਂਸ ਦੇ ਨਾਲ ਖਰੀਦਣਗੇ। ਇਸ ਦੇ ਨਾਲ ਨਾਲ ਤੁਸੀਂ ਆਪਣੇ ਸੋਸ਼ਲ ਅਕਾਊਂਟ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਵੀ ਇਹਦੀ ਪ੍ਰਮੋਸ਼ਨ ਕਰ ਸਕਦੇ ਹੋ। ਤੁਸੀਂ ਵੱਖਰੀਆਂ ਵੱਖਰੀਆਂ ਰੀਲਾਂ ਬਣਾ ਸਕਦੇ ਹੋ, ਜਿਸ ਦੇ ਵਿੱਚ ਇੱਕ ਕਾਰਡ ਹੈ, ਕਾਰਡ ਨੂੰ ਤੁਸੀਂ ਮਿੱਟੀ 'ਚ ਲਗਾ ਰਹੇ ਹੋ, ਉਸ ਤੋਂ ਬਾਅਦ ਉਹ ਕਿਵੇਂ ਪੌਦਾ ਬਣ ਰਿਹਾ ਹੈ ਜਾਂ ਫਿਰ ਕਿਵੇਂ ਉਸ ਦੇ ਵਿੱਚ ਫੁੱਲ ਆ ਰਹੇ ਨੇ ਜਾਂ ਫਿਰ ਉਹ ਕਿਵੇਂ ਇੱਕ ਯਾਦਗਾਰ ਬਣ ਰਿਹਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਇੱਕ ਰੀਲ ਦੇ ਵਿੱਚ ਪਰੋ ਕੇ ਦਿਖਾ ਸਕਦੇ ਹੋ, ਤਾਂ ਕਿ ਲੋਕ ਤੁਹਾਡੇ ਕਾਰਡ ਨੂੰ ਤੁਹਾਡੇ ਕੋਲੋਂ ਆਰਡਰ ਕਰਨਾ ਸ਼ੁਰੂ ਕਰ ਦੇਣ। ਯਕੀਨ ਮੰਨੋ ਕਿ ਇਹ ਬਹੁਤ ਹੀ ਵਧੀਆ ਬਿਜ਼ਨਸ ਆਈਡੀਆ ਹੈ।